ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਸਾਹਿਬ ਕਮਾਲ ਸਰਬੰਸਦਾਨੀ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਦੋ ਗੱਲਾਂ ਵਾਪਰੀਆਂ ਜਿਹੜੀਆਂ ਸਿੱਖ ਸਿਆਸਤ ਤੇ ਵੱਡਾ ਅਸਰ ਪਾਉਣਗੀਆਂ। ਇੱਕ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਬਿਆਨ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੀਨੀਅਰ ਲੀਡਰ ਸੁਖਬੀਰ ਸਿੰਘ ਬਾਦਲ ਦਾ ਬਿਆਨ। ਕੀ ਨੇ ਦੋਨੇ ਬਿਆਨ, ਕਿਉਂ ਅਸਰ ਪਾਉਣਗੇ? ਅਸਲ ਦੇ ਵਿੱਚ ਇਹ ਵੀਡੀਓ ਉਸ ਦਾ ਐਨਾਲਿਸਿਸ ਕਰੇਗੀ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਪਹਿਲਾਂ ਤਾਂ ਗੱਲ ਕਰੀਏ ਆਪਾਂ ਜੋ ਗਿਆਨੀ ਰਘਬੀਰ ਸਿੰਘ ਨੇ ਕਿਹਾ। ਅੱਜ ਉਹਨਾਂ ਦੀਆਂ ਤਿੰਨ ਗੱਲਾਂ, ਬਲਕਿ ਚਾਰ ਗੱਲਾਂ। ਚਾਰ ਗੱਲਾਂ ਦੇ ਵਿੱਚੋਂ ਜੇ ਆਪਾਂ ਚਾਰ ਬਿਆਨ ਜਿਹੜੇ ਉਹਨਾਂ ਦੇ ਨੇ ਬਹੁਤ ਅਹਿਮ ਨੇ। ਸਭ ਤੋਂ ਅਹਿਮ ਤਾਂ ਇਹ ਹੈ ਕਿ ਉਹਨਾਂ ਨੇ ਇੱਕ ਵਾਰ ਫੇਰ ਕਿਹਾ, ਜਿਹਦੇ ਬਾਰੇ ਆਮ ਤੌਰ ਤੇ ਇਹ ਕਿਹਾ ਜਾਂਦਾ ਸੀ ਕਿ ਗਿਆਨੀ ਰਘਬੀਰ ਸਿੰਘ ਨੇ ਚੁੱਪ ਧਾਰ ਲਈ, ਉਹ ਬੋਲਦੇ ਕਿਉਂ ਨਹੀਂ? ਦੋ ਦਸੰਬਰ ਦੇ ਹੁਕਮਨਾਮੇ ਨੂੰ ਪੂਰੀ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾ ਰਿਹਾ, ਇਸ ਦੇ ਬਾਵਜੂਦ ਜਿਹੜੇ ਗਿਆਨੀ ਰਘਬੀਰ ਸਿੰਘ ਕਿਉਂ ਨਹੀਂ ਬੋਲਦੇ? ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਦੇ ਸੰਬੰਧ 'ਚ ਜਦੋਂ ਜਾ ਰਹੇ ਸੀ, ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਦੋ ਦਸੰਬਰ ਦਾ ਹੁਕਮਨਾਮਾ ਸਿੰਘ ਸਾਹਿਬਾਨ ਦਾ ਇਨ ਬਿਨ ਲਾਗੂ ਕਰਨਾ ਚਾਹੀਦਾ ਹੈ। ਇੱਕ ਕਿਸਮ ਦਾ ਉਹਨਾਂ ਨੇ ਆਦੇਸ਼ ਦਿੱਤਾ ਕਿ ਅਸਤੀਫੇ ਪ੍ਰਵਾਨ ਹੋਣੇ ਚਾਹੀਦੇ ਨੇ, ਜਲਦੀ ਜਲਦੀ ਹੁਕਮ ਲਾਗੂ ਹੋਣੇ ਚਾਹੀਦੇ ਨੇ। ਜੋ ਵੀ ਹੁਕਮ ਦਿੱਤੇ ਸੀ ਉਹਨਾਂ ਨੇ ਸਪਸ਼ਟ ਇੱਕ ਵਾਰ ਫੇਰ ਆਦੇਸ਼ ਦੇ ਦਿੱਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਦੂਜੀ ਗੱਲ, ਨਰੈਣ ਸਿੰਘ ਚੌੜਾ ਦੇ ਦਸਤਾਰ ਦੀ ਗੱਲ, ਇਸ ਬਾਰੇ ਵੀ ਉਹਨਾਂ ਨੇ ਸਪਸ਼ਟ ਕਿਹਾ ਕਿ ਜਸਪ੍ਰੀਤ ਸਿੰਘ ਨਾਂ ਦਾ ਜਿਹੜਾ ਨੌਜਵਾਨ ਜਿਸ ਨੇ ਨਰੈਣ ਸਿੰਘ ਚੌੜਾ ਦੀ ਦਸਤਾਰ ਉਤਾਰੀ ਸੀ ਇੱਕ ਗੁਰਸਿੱਖ ਦੀ, ਉਸਨੇ ਮਾਫੀ ਮੰਗੀ ਹੈ। ਉਸਨੇ ਕਿਹਾ ਜਾਣੇ ਅਣਜਾਣੇ 'ਚ ਇਹ ਹੋਇਆ ਨਹੀਂ, ਕਹਿੰਦੇ ਜਾਣਬੁੱਝ ਕੇ ਉਤਾਰੀ ਗਈ ਔਰ ਉਸ ਨੇ ਮਾਫੀ ਮੰਗੀ ਹੈ ਤੇ ਹੁਣ ਉਸ ਨੂੰ ਅਗਲੀ ਬੈਠਕ ਦੇ ਵਿੱਚ ਜਦੋਂ ਸਿੰਘ ਸਾਹਿਬਾਨ ਦੀ ਹੋਵੇਗੀ ਉਹਦਾ ਕੇਸ ਵਿਚਾਰਿਆ ਜਾਊਗਾ।
ਤੀਜਾ ਤੇ ਅਹਿਮ ਜਿਹੜਾ ਬਿਆਨ ਹੈ, ਬਹੁਤ ਅਹਿਮ ਬਿਆਨ, ਉਹ ਹੈ ਗਿਆਨੀ ਹਰਪ੍ਰੀਤ ਸਿੰਘ ਬਾਰੇ। ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਬਾਰੇ ਤੁਸੀਂ ਕੀ ਕਹੋਗੇ, ਤਾਂ ਕਹਿੰਦੇ ਕਿ ਇਹ ਜਿਹੜੀ ਜਾਂਚ ਹੈ, ਜਿਹੜੀ ਪੜਤਾਲ ਹੈ, ਇਹ ਅਕਾਲ ਤਖਤ ਸਾਹਿਬ ਨੇ ਕਰਾਉਣੀ ਚਾਹੀਦੀ ਸੀ। ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਇਹਦੇ ਅਧਿਕਾਰ ਹੈ ਇਸ ਕਿਸਮ ਦੀ ਜਾਂਚ ਕਰਾਉਣ ਦਾ, ਜੇ ਕਿਸੇ ਜਥੇਦਾਰ ਦੇ ਵਿਰੁੱਧ ਹੁੰਦੀ ਹੈ। ਦੂਜੀ ਗੱਲ ਜਿਹੜੀ ਉਹਨਾਂ ਨੇ ਕਹੀ, ਉਹ ਇਦੋਂ ਵੀ ਅਹਿਮ ਹੈ। ਉਹ ਇਹ ਕਹਿੰਦੇ ਜਦੋਂ ਉਹਨਾਂ ਨੇ ਪੰਜ ਪਿਆਰਿਆਂ ਦੇ ਸਾਹਮਣੇ ਗੁਰੂ ਸਾਹਿਬ ਦੇ ਸਨਮੁਖ ਇਹ ਕਹਿ ਹੀ ਦਿੱਤਾ ਕਿ ਮੈਂ ਅਜਿਹਾ ਕੋਈ ਪਾਪ ਨਹੀਂ ਕੀਤਾ, ਤਾਂ ਕੋਈ ਜਾਂਚ ਦੀ ਲੋੜ ਨਹੀਂ। ਇਸ ਦਾ ਮਤਲਬ ਇਹ ਕਿ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਰਦੋਸ਼ ਕਰਾਰ ਦੇ ਦਿੱਤਾ ਹੈ ਆਪਣੀ ਜਾਂਚ। ਦੂਜੇ ਪਾਸੇ ਕਮੇਟੀ ਬਣੀ ਹੋਈ ਹੈ ਤਿੰਨ ਜਾਂ ਚਾਰ ਮੈਂਬਰੀ, ਕੋਈ ਕਹਿੰਦਾ ਤਿੰਨ ਮੈਂਬਰੀ, ਜਸਵੰਤ ਸਿੰਘ ਪਠਾਨ ਕਹਿੰਦੇ ਸੀ ਇੱਕ ਮੈਂਬਰ ਇਹਨਾਂ ਨੇ ਗੁਰਨਾਮ ਸਿੰਘ ਹੋਰ ਪਾ ਲਿਆ, ਜੋ ਵੀ ਹੈ ਉਹ ਜਾਂਚ ਕਰ ਰਹੀ ਹੈ। ਲੇਕਿਨ ਇਹ ਵੀ ਇੱਕ ਬੜੀ ਅਜੀਬ ਜਿਹੀ ਗੱਲ ਸਿਚੁਏਸ਼ਨ ਬਣ ਗਈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ ਜਾਂਚ ਦੀ ਕੋਈ ਲੋੜ ਨਹੀਂ, ਸ਼੍ਰੋਮਣੀ ਕਮੇਟੀ ਕਹਿੰਦੀ ਹੈ ਵੀ ਜਾਂਚ ਦੀ ਲੋੜ ਹੈ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹਦਾ ਤਾਂ ਅਧਿਕਾਰ ਖੇਤਰ ਹੀ ਨਹੀਂ ਹੈ ਜਾਂਚ ਕਰਾਉਣ ਦਾ। ਇਹ ਤਿੰਨ ਗੱਲਾਂ ਆ ਗਈਆਂ। ਚੌਥੀ ਗੱਲ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਬਾਰੇ ਕਹੀ ਕਿ ਸਰਕਾਰਾਂ ਜਿਹੜੀਆਂ ਨੇ ਉਹ ਜਿਹੜਾ ਇਸ ਤਰ੍ਹਾਂ ਜਿਹੜੀ ਗੱਲਬਾਤ ਨਹੀਂ ਕਰਦੀਆਂ, ਇਹ ਬਿਲਕੁਲ ਗਲਤ ਗੱਲ ਹੋ ਰਹੀ ਹੈ ਅੰਨਦਾਤੇ ਨਾਲ, ਇਹ ਵੀ ਉਹਨਾਂ ਨੇ ਗੱਲ ਕਹੀ। ਸੋ ਸਿੱਖ ਸਿਆਸਤ, ਪੰਥਕ ਸਿਆਸਤ ਦੇ ਮਾਮਲੇ 'ਚ ਇਹਨਾਂ 'ਚ ਦੋ ਗੱਲਾਂ ਤਾਂ ਬਹੁਤ ਅਹਿਮ ਨੇ। ਇੱਕ ਤਾਂ ਜਿਹੜੀ ਉਹਨਾਂ ਨੇ ਦੋ ਦਸੰਬਰ ਦੇ ਆਦੇਸ਼ ਨੂੰ ਲਾਗੂ ਕਰਨ ਬਾਰੇ ਕਹਿਤਾ, ਅਸਤੀਫੇ ਪ੍ਰਵਾਨ ਕਰਨ ਬਾਰੇ ਕਹਿਤਾ, ਤੇ ਇਨਵਿਨ ਇਹਦਾ ਮਤਲਬ ਸੱਤ ਮੈਂਬਰੀ ਕਮੇਟੀ ਵੀ ਉਹਦੇ ਵਿੱਚ ਆਉਂਦੀ ਹੈ। ਇੱਕ ਤਾਂ ਇਹ ਤੇ ਦੂਜੇ ਗਿਆਨੀ ਹਰਪ੍ਰੀਤ ਸਿੰਘ ਬਾਰੇ। ਹੁਣ ਆ ਜਾਓ, ਇਹ ਤਾਂ ਹੈ ਅੱਜ ਦੇ ਗਿਆਨੀ ਰਘਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਆਨ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਮਾਘੀ ਮੇਲੇ ਦੀ ਤਿਆਰੀ ਕਰ ਰਹੇ ਨੇ, ਕਾਨਫਰੰਸ ਕਰ ਰਹੇ ਨੇ, ਡਿਊਟੀਆਂ ਲਾ ਰਹੇ ਨੇ ਕਿ ਤੂੰ ਭਾਈ ਦਸ ਬੰਦਿਆਂ ਦਾ ਜਥਾ ਲੈ ਕੇ ਆਉਣਾ, ਤੂੰ ਗਿਆਰਾਂ ਦਾ ਲੈ ਕੇ ਆਉਣਾ। ਰੋਜੀ ਬਰਕੰਦੀ ਦੇ ਘਰ ਇਕੱਠ ਸੀ, ਉੱਥੇ ਮੈਂ ਭਾਸ਼ਣ ਸੁਣਿਆ ਉਹਨਾਂ ਦਾ, ਕਮਾਲ ਹੀ ਕਰਤੀ। ਇੱਕ ਬਿਆਨ ਤਾਂ ਉਹਨਾਂ ਦਾ ਕਮਾਲ ਵਾਲਾ। ਉਹ ਕਹਿੰਦੇ ਕਿ ਦੋ ਦਸੰਬਰ ਨੂੰ ਜੋ ਜਿਹਦਾ ਜ਼ਿਕਰ ਅਸੀਂ ਉੱਥੇ ਕਰਕੇ ਹਟੇ ਹਾਂ, ਜਿੱਥੇ ਉਹਨਾਂ ਨੇ ਆਪਦੇ ਸਾਰੇ ਗੁਨਾਹ ਕਬੂਲ ਕੀਤੇ ਸੀ, ਹਾਂ ਦੇ ਵਿੱਚ ਕਬੂਲ ਕੀਤੇ ਸੀ, ਭਾਵੇਂ ਉਹ ਮਾਫੀ ਮੰਗਣ ਵਾਲਾ ਗੁਨਾਹ ਸੀ, ਭਾਵੇਂ ਉਹ ਬਹਿਬਲ ਕਲਾਂ ਦਾ ਸੀ, ਬੇਅਦਬੀ, ਸਾਰੇ ਗੁਨਾਹ ਜਿਹੜੇ ਉਹਨਾਂ ਨੇ ਕਬੂਲ ਕੀਤੇ ਸੀ ਤੇ ਹੁਣ ਉਹ ਮੁੱਕਰ ਗਏ। ਉਹ ਕਹਿੰਦੇ ਵੀ ਇਹ ਸਾਰਾ ਕੁਛ ਤਾਂ ਮੈਂ ਵਿਵਾਦ ਖਤਮ ਕਰਨ ਲਈ ਆਪਦੀ ਝੋਲੀ ਪਾਇਆ ਸੀ। ਮਤਲਬ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਝੂਠ ਬੋਲੇ। ਇਹਦਾ ਮਤਲਬ ਤਾਂ ਬਈ ਇਹੀ ਨਿਕਲਦਾ। ਜਦੋਂ ਉਹ ਕਹਿੰਦੇ ਨੇ, ਪਹਿਲਾਂ ਤਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਜਦੋਂ ਉਹਨਾਂ ਨੂੰ ਹਰ ਇੱਕ ਗੱਲ ਪੁੱਛੀ ਗਈ ਕਿ ਤੁਸੀਂ ਇਹ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਤੇ ਜਿਹੜੇ ਉਸ ਵੇਲੇ ਦੇ ਤਤਕਾਲੀ ਜਥੇਦਾਰਾਂ ਨੂੰ ਬੁਲਾ ਕੇ ਤੁਸੀਂ ਮਾਫੀ ਦਵਾਈ, ਤੇ ਉਹਨਾਂ ਨੇ ਕਿਹਾ ਹਾਂ। ਤੇ ਜਦੋਂ ਉਹਨਾਂ ਨੂੰ ਪੁੱਛਿਆ ਬੇਅਦਬੀ ਦੇ ਮਾਮਲੇ 'ਚ, ਹਾਂਜੀ, ਜਾਂ ਜਿਹੜੇ ਉਹ ਪੁਲਿਸ ਅਫਸਰ ਜਿਹੜੇ ਜ਼ਾਲਮ ਜਿਨ੍ਹਾਂ ਨੇ ਜ਼ੁਲਮ ਕੀਤੇ ਸੀ ਉਹਨਾਂ ਦੇ ਮਾਮਲੇ 'ਚ ਹਾਂ। ਮਤਲਬ ਛੇ ਪੁਆਇੰਟ ਛੇਆਂ 'ਚ ਉਹਨਾਂ ਨੇ ਹਾਂ ਕਹੀ ਤੇ ਹੁਣ ਕਹਿੰਦੇ ਨਹੀਂ, ਕਹਿੰਦੇ ਨਹੀਂ ਮੈਂ ਤਾਂ ਇਹ ਸਿਰਫ ਵਿਵਾਦ ਖਤਮ ਕਰਨ ਲਈ ਕੀਤਾ ਸੀ। ਤੇ ਹੁਣ ਮਸਲਾ ਅੱਜ ਸੋਸ਼ਲ ਮੀਡੀਆ 'ਚ ਵੱਡੇ ਪੱਧਰ ਤੇ ਉੱਠ ਖੜਿਆ ਕਿ ਇਹ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਤੇ ਵੀ ਸਾਹਮਣੇ ਝੂਠ ਬੋਲੇ ਤੇ ਮੁੱਕਰ ਗਏ ਜੋ ਕੁਝ ਕਿਹਾ ਸੀ ਉਹਨਾਂ ਨੇ। ਇੱਕ ਤਾਂ ਗੱਲ ਉਹਨਾਂ ਨੇ ਉਸ ਤਿਆਰੀ ਮੀਟਿੰਗ 'ਚ ਇਹ ਕਹੀ। ਦੂਜੀ ਗੱਲ ਉਹਨਾਂ ਨੇ ਕਹੀ ਕਿ ਅਕਾਲੀ ਦਲ ਜਾਗ ਪਿਆ। ਮਤਲਬ ਇਹਦਾ ਇਹ ਹੈ, ਅਕਾਲੀ ਦਲ ਸੁੱਤਾ ਕਦੋਂ ਸੀ ਜਾਂ ਲੋਕਾਂ ਨੇ ਸਵਾਇਆ ਸੀ, ਇਹ ਨਹੀਂ। ਕਹਿੰਦੇ ਹੁਣ ਫਿਰ ਜਾਗ ਪਿਆ, ਮਤਲਬ ਕਿ ਹੁਣ ਫੇਰ ਐਕਟਿਵ ਹੋਊਗਾ, ਹੁਣ ਕਰੂਗਾ। ਜਾਣੀ ਉਹਨਾਂ ਨੇ ਇਹ ਕਿਹਾ ਕਿ ਅਕਾਲੀ ਦਲ ਜਿਹੜਾ ਹੈ ਉਹ ਜਾਗ ਪਿਆ। ਔਰ ਤੀਜੀ ਗੱਲ ਉਹਨਾਂ ਨੇ ਵਾਰ-ਵਾਰ ਕਹੀ ਕਿ ਇਕੱਲਾ ਹੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦਾ ਹੈ, ਉਹਦੇ ਅੱਗੇ ਸਿਰ ਝੁਕਾਉਂਦਾ ਹੈ, ਉਹਦਾ ਸਤਿਕਾਰ ਕਰਦਾ ਹੈ। ਇਹ ਉਹਨਾਂ ਨੇ ਕਿਹਾ। ਦੋ ਗੱਲਾਂ ਹੋਰ ਕਹੀਆਂ। ਇੱਕ ਤਾਂ ਉਹ ਸਰਬਜੀਤ ਸਿੰਘ ਖਾਲਸਾ ਤੇ ਨਿਸ਼ਾਨੇ ਲਾ ਰਹੇ ਸੀ, ਕਹਿੰਦਾ ਤੁਸੀਂ ਫਰੀਦਕੋਟ ਤੋਂ ਜਿਹਨੇ ਚੁਣਿਆ ਉਹਨੇ ਤਾਂ ਧੰਨਵਾਦ ਵੀ ਨਹੀਂ ਕੀਤਾ ਤੁਹਾਡਾ, ਕਦੇ ਆਇਆ ਤੁਹਾਨੂੰ ਪੁੱਛਣ? ਤੇ ਫਿਰ ਉਹਨਾਂ ਨੇ ਨਿਸ਼ਾਨਾ ਅੰਮ੍ਰਿਤਪਾਲ ਸਿੰਘ ਤੇ ਲਾਇਆ, ਡਿਬਰੂਗੜ੍ਹ ਵਾਲੇ ਜਿਹੜੇ ਜੇਲ੍ਹ 'ਚ ਬੈਠੇ ਨੇ, ਖਡੂਰ ਸਾਹਿਬ ਦੇ ਸੰਸਦ। ਉਹ ਕਹਿੰਦੇ ਸਾਡੇ ਬਜ਼ੁਰਗਾਂ ਨੇ ਸੋਲਾਂ ਸੋਲਾਂ ਸਾਲ ਕੱਟੀ ਕੈਦ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲ ਗਈਆਂ। ਬਿਨਾਂ ਨਾਂ ਲਏ ਉਹਨਾਂ ਨੇ ਇਹਨਾਂ ਤੇ ਨਿਸ਼ਾਨੇ ਲਾਏ। ਤੇ ਫਿਰ ਉਹਨੇ ਕਿਹਾ ਜੇ ਪੰਜਾਬ ਨੂੰ ਬਚਾਉਣਾ, ਪੰਥ ਨੂੰ ਬਚਾਉਣਾ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਬਚਾਉਣਾ ਹੈ। ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਦਾ ਹੈ, ਜਿਹੜਾ ਲੋਕਾਂ ਦੀ ਸੇਵਾ ਕਰਦਾ ਹੈ, ਹੋਰ ਕੋਈ ਪਾਰਟੀ ਇਹਦੇ ਨਹੀਂ। ਉਹ ਬਾਕੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਹੁਣ ਅਕਾਲੀ ਦਲ ਜਾਗ ਪਿਆ। ਹੁਣ ਇਹ ਸਾਰੀਆਂ ਗੱਲਾਂ ਦੋ ਹੋਏ ਨੇ ਨਾ, ਹੁਣ ਇਹਨਾਂ ਤੇ ਆਪਾਂ ਟਿੱਪਣੀ ਕਰ ਲਈਏ। ਹੁਣ ਇਹਦੇ ਚੋਂ ਕੀ ਕੱਢਣਾ ਤੁਸੀਂ ਵੀ ਤਾਂ ਦੇਖਣਾ ਨਾ, ਤੁਸੀਂ ਹਰ ਰੋਜ਼ ਸੁਣਦੇ ਹੋ, ਤੁਹਾਡੀਆਂ ਗੱਲਾਂ ਬਹੁਤ ਅਸਲ ਤਾਂ ਸੰਗਤ ਦੀ ਕਚਹਿਰੀ। ਹੁਣ ਮੈਂ ਬਾਰ-ਬਾਰ ਕੀ ਕਹਾਂ, ਕਿ ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਵੀ ਹੈ। ਖਾਲਸਾ ਪੰਥ ਤਾਂ ਤੁਸੀਂ ਹੋ, ਤੁਸੀਂ ਦੇਖਣਾ ਕਿ ਸੁਖਬੀਰ ਸਿੰਘ ਬਾਦਲ ਤਾਂ ਮੁੱਕਰ ਗਿਆ। ਉਹ ਤਾਂ ਕਹਿੰਦਾ ਮੈਂ ਤਾਂ ਕਿ ਜਿਹੜਾ ਕੁਛ ਕਿਹਾ ਤਾਂ ਕਹਿੰਦਾ ਵਿਵਾਦ ਖਤਮ ਕਰ ਲਿਆ, ਜਿਹੜੀਆਂ ਗੱਲਾਂ ਮੈਂ ਮੰਨਿਆ ਅਕਾਲ ਤਖਤ ਸਾਹਿਬ ਦੇ ਸਾਹਮਣੇ ਉਹ ਤਾਂ ਹੋਈਆਂ ਨਹੀਂ, ਉਹ ਤਾਂ ਝੂਠ ਹੈ, ਉਹ ਤਾਂ ਕੂੜ ਪ੍ਰਚਾਰ। ਪਹਿਲਾਂ ਵੀ ਕਿਹਾ ਸੀ ਇਹ ਸਾਜ਼ਿਸ਼ ਹੈ, ਇਹ ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ। ਤੇ ਜਿਹੜੀ ਉਹ ਸਾਜ਼ਿਸ਼ ਦਾ ਹਿੱਸਾ ਸਮਝ ਨਹੀਂ ਆਉਂਦੀ ਕਿ ਜਥੇਦਾਰ ਸਾਹਿਬਾਨ ਸਾਜ਼ਿਸ਼ ਦਾ ਹਿੱਸਾ ਹੋਣਗੇ। ਕਿਹਾ ਤਾਂ ਉਹਨਾਂ ਨੇ ਇਹੀ ਹੈ ਕਿ ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ। ਤੇ ਫਿਰ ਉਹ ਕਹਿੰਦੇ ਜੀ ਮੈਂ ਤਾਂ ਵੈਸੇ ਹੀ ਕਿਹਾ ਸੀ, ਇਹ ਇਹੋ ਜਿਹਾ ਕੁਛ ਹੋਇਆ ਨਹੀਂ ਹੈ। ਤੇ ਹੁਣ ਇਹ ਜਿਹੜੀ ਗੱਲ ਹੈ ਇੱਥੇ ਦੂਜੇ ਪਾਸੇ ਆ ਜਾਓ। ਆਪਾਂ ਕਹਿੰਦੇ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਉਂ ਚੁੱਪ ਨੇ, ਤੇ ਉਹਨਾਂ ਨੇ ਤਾਂ ਬਿਲਕੁਲ ਸੇਮ ਸਟੈਂਡ ਹੈ ਉਹਨਾਂ ਦਾ, ਬਿਲਕੁਲ ਕਲੀਅਰ ਸਟੈਂਡ ਅੱਜ ਦੇਖਣ ਨੂੰ ਮਿਲਿਆ। ਜਦੋਂ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਨੇ ਉਹ ਇਨਬਿਨ ਲਾਗੂ ਕਰਨਾ ਚਾਹੀਦਾ ਤੇ ਜਲਦੀ ਲਾਗੂ ਕਰਨਾ ਚਾਹੀਦਾ। ਇੱਕ ਪਾਸੇ ਤਾਂ ਇਹ ਹੋ ਰਿਹਾ, ਉਹ ਲਾਗੂ ਨਹੀਂ ਹੋ ਰਿਹਾ, ਦੂਜੇ ਪਾਸੇ ਇਹ ਕਿਹਾ ਜਾ ਰਿਹਾ ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ, ਕੋਈ ਹੋਰ ਨਹੀਂ ਮੰਨਦਾ, ਇਹ ਤਾਂ ਹੋਰ ਜਥੇਦਾਰ ਬਣਾ ਲੈਂਦੇ ਨੇ। ਉਹ ਮੁਤਵਾਜ਼ੀ ਜਥੇਦਾਰਾਂ ਦੀ ਜਿਹੜੇ ਰੈਫਰੈਂਸ 'ਚ ਗੱਲ ਕਰ ਰਹੇ ਸੀ, ਜਿਹੜੀ ਬੜੇ ਜੇ ਬੋਲਣ 'ਚ ਕੁਛ ਹੋਰ ਹੈ ਤੇ ਗੱਲ ਹਕੀਕਤ 'ਚ ਕੁਛ ਹੋਰ ਹੈ। ਪੈ ਗਿਆ ਨਾ ਭੰਬਲ ਭੂਸਾ ਦੁਬਾਰਾ, ਮੁੱਕਰ ਗਏ ਨਾ। ਇਸੇ ਕਰਕੇ ਨਹੀਂ ਉਹ ਅਸਤੀਫੇ ਦੇ ਰਹੇ, ਇਸੇ ਕਰਕੇ ਬਾਕੀ ਕੋਈ ਜਿਹੜੀ ਵਰਕਿੰਗ ਕਮੇਟੀ ਦੀ ਗੱਲ ਨਹੀਂ ਹੋ ਰਹੀ। ਹੁਣ ਇਸ ਹਾਲਾਤ ਦੇ ਵਿੱਚ ਇੱਕ ਗੱਲ ਹੋਰ ਉੱਭਰ ਕੇ ਸਾਹਮਣੇ ਆਉਂਦੀ ਹੈ, ਜਿਵੇਂ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਨਿਸ਼ਾਨੇ ਲਾਏ, ਜਿਵੇਂ ਉਹਨਾਂ ਨੇ ਸਰਬਜੀਤ ਸਿੰਘ ਖਾਲਸਾ ਦੇ ਨਿਸ਼ਾਨੇ ਲਾ ਰਹੇ ਸੀ, ਉਹਨਾਂ ਨੂੰ ਇਉਂ ਲੱਗਣ ਲੱਗ ਗਿਆ ਕਿ ਜਿਹੜੀ ਇਹ ਨਵੀਂ ਪਾਰਟੀ ਬਣ ਰਹੀ ਹੈ ਮਾਘੀ ਦੇ ਮੇਲੇ 'ਤੇ, ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ, ਸਾਨੂੰ ਤਾਂ ਖਤਰਾ ਇਹ ਤੋਂ ਪੈਦਾ ਹੋ ਗਿਆ, ਕਿਉਂਕਿ ਉਹਨਾਂ ਨੇ ਦੇਖ ਲਿਆ ਕਿ ਜਿਹੜੀ ਪੰਥਕ ਵੋਟ ਦੋਨੇ ਪਾਸੇ ਗਈ ਹੈ ਤੇ ਜਿਨ੍ਹਾਂ ਕੋਲ ਰਿਸੋਰਸ ਵੀ ਨਹੀਂ ਸੀ, ਉਹ ਐਡੇ ਵੱਡੇ ਮਾਰਜਨ ਨਾਲ ਜਿੱਤੇ ਨੇ, ਲੋਕ ਉਹਨਾਂ ਦੇ ਕਿਤੇ ਨਾਲ ਨੇ, ਇਹਨਾਂ ਨੂੰ ਉਹ ਤੋਂ ਖਤਰਾ, ਇਹ ਉਹਦੇ ਨਿਸ਼ਾਨੇ ਲਾ ਰਹੇ ਸੀ, ਹੋਰ ਕਿਸੇ ਵਿਰੋਧੀ ਤੇ ਨਹੀਂ ਲਾਏ, ਨਾ ਕਿਸੇ ਆਮ ਆਦਮੀ ਪਾਰਟੀ ਤੇ, ਨਾ ਕਿਸੇ ਹੋਰ ਤੇ, ਉਹ ਤੇ ਨਿਸ਼ਾਨੇ ਲਾਏ। ਤੇ ਹੁਣ ਮਸਲੇ ਤਾਂ ਇਹ ਵੀ ਹੈ, ਇੱਕ ਤਾਂ ਇਹ ਖੜਾ ਹੋ ਗਿਆ ਨਾ ਅਕਾਲ ਤਖਤ ਸਾਹਿਬ ਵਾਲਾ, ਉਹ ਕਹਿੰਦੇ ਤੁਸੀਂ ਅਸਤੀਫੇ ਦਿਓ, ਉਹ ਕਹਿੰਦੇ ਤੁਸੀਂ ਇਨਬਿਨ ਲਾਗੂ ਕਰੋ। ਇਹ ਕਹੀ ਜਾਂਦੇ ਨੇ ਕਿ ਅਸੀਂ ਜਿਹੜਾ ਅਕਾਲ ਤਖਤ ਨੂੰ ਸਮਰਪਿਤ ਹੈ, ਪਰ ਮੰਨਣਾ ਨਹੀਂ। ਪੰਚਾਂ ਦਾ ਕਿਹਾ ਸਿਰ ਮੱਥੇ ਹੈ, ਬਰਨਾਲਾ ਉੱਥੇ ਦੇ ਉੱਥੇ ਹਾਲੇ ਤੱਕ। ਇਹ ਤਾਂ ਸਮਾਂ ਉਲਟ ਪੈ ਗਏ, ਤਾਂ ਇੱਕ ਕਿਸਮ ਦਾ ਝੂਠ ਹੀ ਬੋਲੇ ਅਕਾਲ ਤਖਤ ਸਾਹਿਬ ਤੇ। ਇਹ ਵੀ ਤੁਸੀਂ ਦੇਖਣਾ, ਇਹ ਵੀ ਪੰਥ ਨੇ ਦੇਖਣਾ, ਇਹ ਵੀ ਖਾਲਸਾ ਪੰਥ ਦੀ ਕਚਹਿਰੀ 'ਚ ਜਾਣਾ, ਫੈਸਲਾ ਕਰਨਾ। ਦੂਜਾ ਫੈਸਲਾ ਗਿਆਨੀ ਹਰਪ੍ਰੀਤ ਸਿੰਘ ਦਾ, ਅਕਾਲ ਤਖਤ ਦੇ ਜਥੇਦਾਰ ਤਾਂ ਉਹਨੂੰ ਕਲੀਨ ਚਿੱਟ ਦੇਤੀ। ਉਹ ਤਾਂ ਕਹਿੰਦੇ ਜਦੋਂ ਉਹ ਪੰਜ ਪਿਆਰਿਆਂ ਤੇ ਗੁਰੂ ਸਾਹਿਬ ਦੇ ਸਾਹਮਣੇ ਕਹਿਤਾ ਵੀ ਮੈਂ ਅਜਿਹਾ ਕੋਈ ਪਾਪ ਨਹੀਂ ਕੀਤਾ, ਉਹ ਤਾਂ ਜਾਂਚ ਦੀ ਲੋੜ ਹੀ ਨਹੀਂ। ਜਿਹੜੀ ਹੁਣ ਜੇ ਜਾਂਚ ਹੁੰਦੀ ਹੈ, ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਟਕਰਾਅ 'ਚ ਆ ਗਏ।
ਇੱਕ ਨਵਾਂ ਕਿਸਮ ਦਾ ਭੰਬਲ ਭੂਸਾ ਪੈ ਗਿਆ ਨਾ। ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਆਹਮੋ ਸਾਹਮਣੇ ਹੋ ਗਏ, ਸੁਖਬੀਰ ਸਿੰਘ ਬਾਦਲ ਤੇ ਅਕਾਲ ਤਖਤ ਸਾਹਿਬ ਆਹਮੋ ਸਾਹਮਣੇ ਹੋ ਗਏ। ਇਹ ਚੱਲ ਕੀ ਰਿਹਾ ਹੈ? ਮਤਲਬ ਕਿਸ ਪਾਸੇ ਨੂੰ ਜਾ ਰਹੀ ਹੈ ਪੰਥਕ ਸਿਆਸਤ? ਅੱਜ ਜਿਹਨੇ ਪੰਥ ਦੀ ਸਾਜਨਾ ਕੀਤੀ ਸੀ, ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ ਤੇ ਹੁਣ ਸਿਆਸਤ ਕਿੱਧਰ ਨੂੰ ਜਾਏਗੀ, ਕੀ ਹੋਏਗਾ ਜਾਂ ਕੀ ਹੋਣਾ ਚਾਹੀਦਾ ਹੈ, ਇਹ ਤੁਹਾਡੀ ਕਚਹਿਰੀ 'ਚ ਹੈ। ਖਾਲਸਾ ਪੰਥ ਨੇ ਫੈਸਲਾ ਕਰਨਾ ਹੈ ਤੇ ਮੈਨੂੰ ਤੁਹਾਡੇ ਜਿਹੜੇ ਹੁੰਗਾਰੇ ਦੀ ਉਡੀਕ ਰਹੂਗੀ। ਹੁਣ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।